ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸੋਲਾਂ ਸੌ ਛਿਆਹਠ ਈਸਵੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਮਾਤਾ ਗੁਜਰੀ ਦੀ ਕੁੱਖੋਂ ਪਟਨਾ ਸਾਹਿਬ ਵਿਖੇ ਹੋਇਆ। ਇਹਨਾਂ ਦੇ ਜਨਮ ਦਾ ਨਾਮ ਗੋਬਿੰਦ ਰਾਏ ਹੈ। ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕਣ ਤੋਂ ਬਾਅਦ ਇਹ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣੇ। ਗੁਰੂ ਸਾਹਿਬ ਇੱਕ ਅਧਿਆਤਮਕ ਗੁਰੂ, ਯੋਧਾ, ਕਵੀ ਤੇ ਦਾਰਸ਼ਨਿਕ ਸਨ। ਜਦੋਂ ਇਹਨਾਂ ਦੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਔਰੰਗਜ਼ੇਬ ਦੁਆਰਾ ਸ਼ਹੀਦ ਕੀਤਾ ਗਿਆ ਤਾਂ ਨੌ ਸਾਲ ਦੀ ਉਮਰ 'ਚ ਉਹਨਾਂ ਦੇ ਵਾਰਸ ਵਜੋਂ ਸਿੱਖਾਂ ਦੇ ਅਗਲੇ ਆਗੂ ਵਜੋਂ ਸਥਾਪਿਤ ਕੀਤਾ ਗਿਆ। ਇਹ ਸਿੱਖ ਕੌਮ ਦੇ ਅੰਤਿਮ ਮਨੁੱਖੀ ਸਿੱਖ ਗੁਰੂ ਹੋਏ ਹਨ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਿੱਖ ਇਤਿਹਾਸ ਅੰਦਰ ਉਹ ਰਹਿਬਰ ਹਨ ਜਿਨ੍ਹਾਂ ਨੇ ਆਪਣਾ ਸਰਬੰਸ ਧਰਮ ਤੇ ਜ਼ੁਲਮ ਦੇ ਖਾਤਮੇ ਲਈ ਕੁਰਬਾਨ ਕਰ ਦਿੱਤਾ। ਗੁਰੂ ਜੀ ਦੇ ਜੀਵਨ ਦਾ ਉਦੇਸ਼ ਮਜ਼ਲੂਮਾਂ ਦੀ ਰਾਖੀ ਤੇ ਜ਼ੁਲਮ ਦਾ ਡਟ ਕੇ ਮੁਕਾਬਲਾ ਕਰਨਾ ਸੀ। ਉਹਨਾਂ ਦੇ ਆਗਮਨ ਦਿਹਾੜੇ ਤੇ ਇਹੀ ਅਰਦਾਸ ਹੈ ਕਿ ਗੁਰੂ ਸਾਹਿਬ ਸਾਡੇ ਤੇ ਵੀ ਕਿਰਪਾ ਕਰਨ ਤਾਂ ਕਿ ਅਸੀਂ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਸਕੀਏ। ਸੋ ਉਹਨਾਂ ਦੇ ਆਗਮਨ ਦਿਹਾੜੇ ਤੇ ਪ੍ਰੋਫੈਸਰ ਮੋਹਨ ਸਿੰਘ ਦੀ ਲਿਖੀ ਹੋਈ ਕਵਿਤਾ ਗੋਬਿੰਦ ਗੁਰੂ ਪੇਸ਼ ਹੈ। ਭਾਰਤ ਦੇ ਉੱਤਰ ਪੱਛਮ ਵਿੱਚ ਉੱਚੀਆਂ ਸਿਖਰਾਂ ਦੇ ਵਿੱਚ ਘਿਰੀ ਇੱਕ ਟੁਕੜੀ ਪਾਵਨ ਧਰਤੀ ਦੀ, ਜਿੱਥੇ ਕਿਰਨਾਂ ਸੂਰਜ ਦੀਆਂ ਸੱਤ ਸਿੰਘ ਪਹਾੜੀ ਸਿਖਰਾਂ ਦੇ ਹਰ ਸ਼ਾਮ ਸਵੇਰੇ ਰੰਗਦੀਆਂ, ਜਿੱਥੇ ਪ੍ਰਕਿਰਤੀ ਸ਼ਾਂਤ ਪਈ ਉੱਤੇ ਲੈ ਚਾਦਰ ਬਰਫ਼ਾਂ ਦੀ, ਜਿੱਥੇ ਚਸ਼ਮੇ ਚੁੱਪਦੇ ਵਹਿੰਦੇ ਤੇ ਹੇਮਕੁੰਡ ਜਿਸ ਨੂੰ ਕਹਿੰਦੇ। ਛੱਡ ਐਸੇ ਸ਼ਾਂਤ ਚੁਗਿਰਦੇ ਨੂੰ ਰਣ ਤੱਤੇ ਦੇ ਵਿੱਚ ਕੌਣ ਆਇਆ? ਗੋਬਿੰਦ ਗੁਰੂ, ਗੋਬਿੰਦ ਗੁਰੂ। ਸੱਜੇ ਹੱਥ ਨੇਜਾ ਲੋਹੇ ਦਾ, ਜੋ ਚਿੰਨ੍ਹ ਵਜਰ ਤੇ ਰੋਹੇ ਦਾ, ਖੱਬੇ ਹੱਥ ਚਿੱਟਾ ਬਾਜ ਫੜੀ, ਜੋ ਹੈ ਪ੍ਰਤੀਕ ਬ੍ਰਹਿਸਪਤੀ ਦਾ, ਤੇ ਰਿਸ਼ੀਆਂ ਨੇ ਜਿਸ ਨੂੰ ਲਿਖਿਆ ਵਿੱਚ ਰਿਗਵੇਦ ਦੇ ਗਾਇਤਰੀ। ਪਹਿਨੀ ਨੀਲੇ ਰੰਗ ਦੇ ਬਸਤਰ, ਜਿਸ ਰੰਗ ਤੇ ਹੋਰ ਨਾ ਰੰਗ ਚੜ੍ਹੇ, ਜਗਮਗ ਕਰਦੇ ਸ਼ਸਤਰ ਅਸਤਰ, ਜੋ ਹਨ ਪ੍ਰਤੀਕ ਅਮਰਤਾ ਦੇ। ਮੋਢੇ ਬ੍ਰਹਿਮੰਡੀ ਧਨੁਸ਼ ਧਰੀ, ਪੱਥੇ ਕਿਰਨਾਂ ਦੇ ਬਾਣ ਭਰੀ, ਦਸਤਾਰ ਤੇ ਤੋੜਾ ਗਿੱਟਿਆਂ ਦਾ, ਤਨ ਤਾਰਿਆਂ ਦੀ ਸੰਜੋ ਜੜੀ, ਗਗਨਾਂ ਦੇ ਨੀਲੇ ਘੋੜੇ ਤੇ ਪਾ ਚੰਨ ਦੀ ਕਾਠੀ ਕੌਣ ਆਇਆ? ਗੋਬਿੰਦ ਗੁਰੂ, ਗੋਬਿੰਦ ਗੁਰੂ।
ਜੇ ਪਿਤਾ ਹਿੰਦ ਦੀ ਚਾਦਰ ਸੀ, ਤਾਂ ਹਿੰਦ ਦੀ ਜਿੰਦ ਗੋਬਿੰਦ ਗੁਰੂ। ਮਿੱਤਰ ਗਣ ਲਈ ਬਿੰਦ ਅੰਮ੍ਰਿਤ ਦੀ, ਸ਼ਤਰੂ ਗਣ ਲਈ ਮਿਰਗਿੰਦ ਗੁਰੂ। ਰਣ ਤੱਤੇ ਦੇ ਵਿੱਚ ਵਜਰ ਨਿਰਾ, ਵਿੱਚ ਕੋਮਲਤਾ ਅਰਵਿੰਦ ਗੁਰੂ। ਦੂਤਾਂ ਲਈ ਸੂਈ ਦਾ ਨੱਕਾ ਤੇ ਸੰਤਾਂ ਦੇ ਲਈ ਸਿੰਧ ਗੁਰੂ। ਸੰਤਾ ਮਾਨੋ ਦੂਤਾ ਡਾਨੋ ਦਾ ਨਾਅਰਾ ਲਾ ਕੇ ਕੌਣ ਆਇਆ? ਗੋਬਿੰਦ ਗੁਰੂ, ਗੋਬਿੰਦ ਗੁਰੂ, ਗੋਬਿੰਦ ਗੁਰੂ, ਗੋਬਿੰਦ ਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।